alien ਜ਼ਿੰਦਗੀ। ਜਿਵੇਂ ਅਸੀਂ ਸੋਚਦੇ ਰਹੇ ਕਿ ਅਸੀਂ space ਦੇ ਸੈਂਟਰ ਵਿੱਚ ਹਾਂ, ਪਰ ਅਸੀਂ ਰੋਜ਼ ਬ੍ਰਹਮੰਡ ਵਿੱਚ ਸਿਗਨਲ ਭੇਜ ਰਹੇ ਹਾਂ ਕਿ ਕੋਈ ਸੁਣ ਲਵੇ ਜੇ ਪ੍ਰਿਥਵੀ ਤੋਂ ਬਾਹਰ ਵੀ ਕੋਈ ਲੋਕ ਵਸਦੇ ਹਨ। ਪਰ ਜੇ ਸੁਣ ਲਿਆ ਗਿਆ, ਕੀ ਇਹ ਸਾਂਝ ਹੋਵੇਗੀ ਜਾਂ ਕਬਜ਼ਾ? ਜੇ alien ਹੋਰ ਵੱਡੀ ਟੈਕਨੋਲੋਜੀ ਵਾਲੇ ਹੋਣ ਤੇ ਉਹ ਧਰਤੀ ਨੂੰ ਦੇਖਣ, ਸਿੱਖਣ ਜਾਂ ਵਰਤਣ ਲਈ ਆ ਜਾਣ, ਨਾ ਅਸੀਂ ਉਹਨਾਂ ਨੂੰ ਸਮਝ ਸਕਾਂਗੇ ਤੇ ਨਾ ਹੀ ਉਹਨਾਂ ਦੇ ਮਕਸਦ। ਕਿਆ ਪਤਾ ਉਹ ਸਾਨੂੰ ਪਾਲਣ ਵਾਲੇ ਜਾਨਵਰਾਂ ਵਾਂਗ ਦੇਖ ਸਕਦੇ ਜਾਂ ਇੱਕ ਕੰਮ ਦੀ ਜਨਸੰਖਿਆ ਵਾਂਗ। ਪਰ ਇਹ ਸਿਰਫ science ਫਿਕਸ਼ਨ ਨਹੀਂ, ਇਹ ਪਹਿਲਾਂ ਹੀ ਚੱਲ ਰਿਹਾ ਹੈ। nasa, elon musk ਸਭ ਸਿਗਨਲ ਭੇਜ ਰਹੇ ਨੇ। ਅਸੀਂ ਕਈ ਸਾਲਾਂ ਤੋਂ ਇਹ ਪੁੱਛ ਰਹੇ ਹਾਂ ਕਿ ਅਸੀਂ ਇਕੱਲੇ ਹਾਂ ਬ੍ਰਹਮੰਡ ਵਿੱਚ, ਪਰ ਕਿਸੇ ਦਿਨ ਜੇ ਬਾਹਰੋਂ ਅਸਲ ਵਿੱਚ ਜਵਾਬ ਆ ਜਾਵੇ ਤਾਂ ਕੀ ਅਸੀਂ ਤਿਆਰ ਹਾਂ? ਡਰਨ ਦੀ ਗੱਲ ਇਹ ਨਹੀਂ ਕਿ ਉਹਨਾਂ ਕੋਲ ਹਥਿਆਰ ਹੋਣਗੇ, ਉਹਨਾਂ ਕੋਲ ਸੋਚ ਵੀ ਹੋਵੇਗੀ ਜੋ ਸਾਡੇ ਵਾਂਗ ਨਾ ਹੋਵੇ। ਜਿਵੇਂ ਅਸੀਂ ਮੱਖੀਆਂ ਦੇ ਦਿਮਾਗ ਨੂੰ ਨਹੀਂ ਸਮਝਦੇ, ਸ਼ਾਇਦ ਉਹ ਵੀ ਸਾਨੂੰ ਨਹੀਂ ਸਮਝਣਗੇ। ਤੇ ਜਿਸ ਚੀਜ਼ ਦੀ ਸਮਝ ਨਾ ਹੋਵੇ ਤਾਂ ਇਨਸਾਨ ਉਸ ਤੋਂ ਡਰਦਾ ਜ਼ਰੂਰ ਹੈ। ਇਹ ਸਭ ਹਵਾ ਵਿੱਚ ਗੱਲਾਂ ਨਹੀਂ ਤੇ ਨਾ ਹੀ ਕਿਸੇ ਫਿਲਮ ਦੀ ਕਹਾਣੀ, ਇਹ ਧਰਤੀ ਦੇ ਆਉਣ ਵਾਲਾ ਸਮਾਂ ਹੈ।